ਹਾਂਜੀ ਹਾਂਜੀ ਸਰ, ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਜੀ ਜਿਹੜੀ ਇਹ
ਅੱਜ ਦੀ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਚਾਰ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ, ਜਿਹਦੇ ਵਿੱਚੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦੀ ਦੇ ਮੁਕੱਦਮੇ ਹੈਗੇ ਨੇ ਔਰ ਇੱਕ ਜਿਹੜਾ ਹੈਗਾ ਸਪੈਸ਼ਲੀ ਮੈਂਸ਼ਨਿੰਗ ਵਾਲਾ ਕੇਸ ਹੈਗਾ, ਜਿਹਦੇ ਵਿੱਚ ਬੜਾ ਪਿੱਛੇ ਜੇ ਵੀ ਕਾਫੀ ਨਿਊਜ਼ ਦੇ ਵਿੱਚ ਵੀ ਲੱਗੀ ਹੈ ਤੇ ਵੀਡੀਓ ਵੀ ਵਾਇਰਲ ਹੋਈ ਸੀਗੀ ਇੱਕ, ਜਿਹੜੀ B R T S ਆਪਣੀਆਂ Grills ਲੱਗੀਆਂ ਹੈਗੀਆਂ ਨੇ, ਇਹਨਾਂ ਦੀ ਚੋਰੀ ਕਰ ਰਹੇ ਸੀਗੇ ਚੋਰ। ਔਰ ਇਹਦੇ ਵਿੱਚ ਜਿਹੜੇ ਹੈਗੇ ਸਾਡੇ ਐਸ ਐਚ ਓ ਕੈਂਟੋਨਮੈਂਟ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੇ ਇੱਕ ਪ੍ਰਿੰਸ ਪੁੱਤਰ ਜਿਹੜਾ ਹੈਗਾ ਬਲਦੇਵ ਸਿੰਘ ਰਾਮਤੀਰਥ ਰੋਡ ਦਾ ਤੇ ਸੁਰਿੰਦਰ ਕੁਮਾਰ ਸ਼ੇਰਸ਼ਾਹ ਸੂਰੀ ਦਾ ਜਿਹੜਾ ਹੈਗਾ, ਇਹ ਦੋਨੇ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰਕੇ ਇਹਨਾਂ ਕੋਲ ਕਾਫੀ ਲੋਹੇ ਦੀਆਂ ਜਿਹੜੀਆਂ ਹੈਗੀਆਂ Grills ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਹੈਗੀਆਂ ਨੇ। ਔਰ ਇਹ ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਇਹ ਆਪਣੀ ਜੇ ਜਿਹੜੀ ਹੈਗੀ ਹੈ ਗੌਰਮੈਂਟ ਪ੍ਰਾਪਰਟੀ ਸੀਗੀ, ਸੋ ਇਹਦੇ ਕਰਕੇ ਕਾਫੀ ਨਿਊਜ਼ ਦੇ ਵਿੱਚ ਇਹ ਸੀਗਾ ਤੇ ਨਾਲ ਦੀ ਨਾਲ ਇਹ ਕੱਲ੍ਹ ਪਰਸੋਂ ਇੱਕ ਵਾਇਰਲ ਵੀਡੀਓ ਵੀ ਹੋਈ ਹੈ ਜਿਹਦੇ ਵਿੱਚ ਲੈ ਕੇ ਮੁੰਡੇ ਜਾ ਰਹੇ ਸੀਗੇ। ਸੋ ਇਸ ਕਰਕੇ ਜਿਹੜਾ ਹੈਗਾ ਇਹਨੂੰ ਟਰੇਸ ਕਰਕੇ ਇਹਦੇ ਵਿੱਚ ਜਿਹੜੀ ਹੈਗੀ ਹੈ ਜਿੰਨੀਆਂ ਵੀ ਸੀਗੀਆਂ ਗ੍ਰਿ ਕਾਫੀ ਅਮਾਊਂਟ ਜਿਹੜਾ ਹੈਗਾ ਲੋਹੇ ਦਾ ਜਿਹੜਾ ਹੈਗਾ Grills ਦੇ ਵਿੱਚ ਜਿਹੜਾ ਅਸੀਂ ਬਰਾਮਦ ਕੀਤਾ ਜੀ।
ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਇਹ ਵਾਲਾ?
ਦੇਖੋ, ਫਿਲਹਾਲ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ ਕਿ ਇਹ ਜਿਹੜੇ ਬੰਦੇ ਸੀਗੇ ਕਾਫੀ ਦੇਰ ਤੋਂ ਐਕਟਿਵ ਸੀਗੇ। ਸੋ ਕਾਫੀ ਤੁਹਾਨੂੰ ਪਤਾ ਨਿਊਜ਼ ਵਾਰ-ਵਾਰ ਸਮੇਂ ਲੱਗਦੀਆਂ ਸੀ, ਕਦੇ ਇੱਕ ਵੱਢ ਲਈ, ਕਦੇ ਦੋ ਵੱਢ ਲਈ, ਜਦੋਂ ਇਹਨਾਂ ਦਾ ਟਾਈਮ ਲੱਗਦਾ ਸੀਗਾ ਇਹ ਉਸ ਤਰੀਕੇ ਨਾਲ ਇਹ ਜਿਹੜੀਆਂ ਲੋਹੇ ਦੀਆਂ ਗ੍ਰਿਲਾਂ ਵੱਢਦੇ।
ਕਿਹੜੇ ਕਿਹੜੇ ਏਰੀਏ 'ਚ ਸਰ ਇਹਨਾਂ ਨੇ ਗ੍ਰਿਲਾਂ ਚੋਰੀ?
ਦੇਖੋ, B R T S ਜਿਹੜੀ ਮੇਨ ਸਾਡੇ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਸਿਵਲ ਲਾਈਨ ਤੋਂ ਲੈ ਕੇ ਅਪ ਟੂ ਜਿਹੜੀ ਹੈਗੀ ਹੈ ਇੰਡੀਆ ਗੇਟ ਦੇ ਵਿੱਚ ਕਾਫੀ ਥਾਵਾਂ ਦੇ ਵਿੱਚੋਂ ਵੱਢੀਆਂ ਗਈਆਂ ਹੈਗੀਆਂ ਨੇ। ਉਹਨਾਂ ਦੇ ਵਿੱਚੋਂ ਹੁਣ ਬਰੀਕੀ ਨਾਲ ਕਿੱਥੋਂ ਕਿੱਥੋਂ ਹੈਗੀ ਆ ਇਹ ਇਹਨਾਂ ਨੂੰ ਵੀ ਚੇਤੇ ਹੈਗੀ, ਕਿਉਂਕਿ ਇੱਕ ਗ੍ਰਿਲ ਵੱਢਦੇ ਸੀਗੇ ਫਿਰ ਉਹਦਾ ਲੋਹੇ ਨੂੰ ਐਜ਼ ਏ ਪਾਰਟਸ ਬਣਾ ਲੈਂਦੇ ਸੀਗੇ। ਸੋ ਇਹ ਹੁਣ ਪਤਾ ਕੀਤਾ ਜਾਊਗਾ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਕਿੱਥੋਂ ਕਿੱਥੋਂ ਕਦੋਂ ਕਦੋਂ ਕੀਤੀ ਹੈ।
ਸਰ, ਜਿਹਨੂੰ ਵੇਚੀਆਂ ਸਰ, ਜਿਹਨੂੰ ਵੇਚੀਆਂ ਇਹਨਾਂ ਨੇ?
ਹਾਂ
ਇਹਨਾਂ ਕੋਲ ਹਾਂ ਉੱਥੋਂ ਵੀ ਬਰਾਮਦ ਕੀਤਾ ਲੋਹਾ ਜਿਹੜਾ ਹੈਗਾ, ਉਹ ਬੰਦੇ ਨੂੰ ਅੱਗੇ ਅਸੀਂ ਹੁਣ ਲੈ ਕੇ ਆ ਰਹੇ ਹਾਂ ਇਹਨਾਂ ਦੀ ਪੁੱਛਗਿੱਛ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਜਿੱਥੇ ਅੱਗੇ ਵੇਚਦੇ ਸੀਗੇ। ਕਿਉਂਕਿ ਇਹ ਜਿਹੜੇ ਬੰਦੇ ਨੂੰ ਅਸੀਂ ਪੁੱਛਗਿੱਛ ਅੱਗੇ ਲੈ ਕੇ ਆ ਰਹੇ ਹਾਂ, ਉਹਨੂੰ ਇਹ ਜਿਹੜਾ ਸੀਗਾ ਐਜ਼ ਏ ਗ੍ਰਿਲ ਨਹੀਂ ਸੀ ਵੇਚਦੇ, ਉਹਨੂੰ ਐਜ਼ ਏ ਲੋਹੇ ਦੀਆਂ ਪਾਈਪਾਂ ਜਾਂ ਲੋਹਾ ਤੋੜ ਕੇ ਵੇਚਦੇ ਸੀਗੇ।
ਇਹ ਰਾਤ ਦੇ ਸਮੇਂ ਸਰ ਕਰਦੇ ਸੀ?
ਇਹ ਗ- ਆਪ ਹੀ ਗ੍ਰਾਈਂਡਰ ਨਾਲ ਕੱਟ ਕੇ ਉਹਨਾਂ ਨੂੰ ਤੇ ਉਹਦੇ ਨਾਲ ਇਹ ਜਿਹੜਾ ਸੀਗਾ ਲੋਹੇ ਦੇ ਹਿਸਾਬ ਨਾਲ ਉਹਨੂੰ ਵੇਚਦੇ ਸੀ।
ਮਤਲਬ ਤਾਂ ਜੋ ਸ਼ੱਕ ਨਾ ਹੋਵੇ ਲੈਣ ਵਾਲੇ ਨੂੰ ਵੀ ਇਹ ਚੋਰੀ ਦੀ।
ਬਿਲਕੁਲ, ਕਿਉਂਕਿ ਆਮ ਆਪਾਂ ਨੂੰ ਪਤਾ ਕਿ ਕਿ ਪਾਰਟੀਕੂਲਰ ਡਿਜ਼ਾਈਨ ਦੇ ਵਿੱਚ ਜਿਹੜੀਆਂ Grills ਬਣੀਆਂ ਹੋਈਆਂ ਨੇ, ਜੇ ਕਿਸੇ ਨੂੰ ਵੀ ਜਾਂਦੇ ਤਾਂ ਉਹਨਾਂ ਦੱਸਦੇ। ਸੋ ਇਹਨੂੰ ਪਾਈਪ ਤੇ ਜਿਹੜਾ ਡਿਸਮੈਂਟਲ ਕਰਕੇ ਵੇਚਦੇ ਸੀਗੇ, ਪਰ ਉਹ ਐਂਗਲ ਅਸੀਂ ਵੇਖ ਰਹੇ ਹਾਂ ਕਿ ਚੋਰੀ ਦਾ ਜਿਹੜਾ ਹੈਗਾ ਉਹਨਾਂ ਨੇ ਇੰਟੈਂਸ਼ਨਲੀ ਖਰੀਦਿਆ ਜਾਂ ਕਿੱਦਾਂ, ਉਹ ਸਾਰਾ ਬਰੀਕੀ ਨਾਲ ਕੀਤਾ ਜਾਏਗਾ।
ਹੂੰ ਹੂੰ ਹੂੰ
ਸਰ, ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਦੇ 'ਚ ਜਿਹੜੇ ਦੋ ਲੜਕੇ ਮੋਟਰਸਾਈਕਲ ਤੇ ਜਾ ਰਹੇ ਸੀ,
ਇਹ ਸਰ ਇਹ ਜਦੋਂ
ਜੀ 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 ਉਹੀ ਹੈ।
ਉਹ ਵੀ ਅਰੈਸਟ ਕਰ ਲਏ?
ਸਰ, ਇਹ ਕਰਦੇ ਕੀ ਨੇ ਆਖਿਰਕਾਰ, ਕਿਵੇਂ ਮਤਲਬ ਕੋਈ ਕੰਮ ਕਰਦੇ ਨੇ?
ਦੇਖੋ, ਇਹ ਵੇ- ਵਿਹਲੇ ਹੀ ਹੈਗੇ ਨੇ ਔਰ ਇਹ ਹੁਣ ਤੱਕ ਦਾ ਜੋ ਇਹਨਾਂ ਦਾ ਪਿਛੋਕੜ ਪਤਾ ਪੁੱਛ ਗਿੱਛ ਆਇਆ, ਇਹ ਇੱਦਾਂ ਹੀ ਚੋਰੀਆਂ ਕਰਕੇ ਆਪਣਾ ਜਿਹੜਾ ਜੀਵਨ ਬਸਰ ਜਿਹੜਾ ਹੈ ਕਰ ਰਹੇ ਹੈਗੇ।
ਬਕਾਇਦਾ ਇਹਨਾਂ ਸਰ
ਕਿੰਨੀ ਕੁ ਦੇਰ ਤੋਂ ਕਰ ਰਹੇ ਸੀ?
ਦੇਖੋ, ਐਗਜ਼ੈਕਟਲੀ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜਦੋਂ ਦੀਆਂ ਚੋਰੀਆਂ ਹੋਈਆਂ, ਕਿਉਂਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਇਹ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਸੀਗੇ। ਪਿਛਲਾ ਇਹਨਾਂ ਦਾ ਕ੍ਰਾਈਮ ਰਿਕਾਰਡ ਹਜੇ ਕੋਈ ਨਹੀਂ।
ਇਹਨਾਂ ਕੋਲ ਕਟਰ ਵੀ ਬਕਾਇਦਾ ਸਰ ਮਿਲੇ ਨੇ?
ਗ੍ਰਾਈਂਡਰ ਜਿਹੜਾ ਗ੍ਰਾਈਂਡ ਨਾਲ ਕੱਟਦੇ ਸੀ,
ਗ੍ਰਾਈਂਡਰ।
ਸਰ, ਉਸ ਦਿਨ ਰਾਤ ਦੀ ਜਿਹੜੀ ਵੀਡੀਓ ਸੀ ਉਹ ਕਿੱਥੋਂ ਲੈ ਕੇ ਆਏ ਸੀ ਗ੍ਰਿਲ, ਕੋਈ ਦੱਸਿਆ ਨਹੀਂ?
ਗ੍ਰਾਈਂਡਰ ਨਾਲ। ਐਗਜ਼ੈਕਟਲੀ ਮੈਂ ਤੁਹਾਨੂੰ ਜਿਹੜੀ ਹੈਗੀ ਇਹਦੇ ਵਿੱਚੋਂ ਬਾਅਦ ਚ ਦੱਸ ਦਾਂਗਾ, ਉਹਦੇ ਵਿੱਚ ਬਾਅਦ 'ਚ ਹੈਗੀ ਆ ਪੁੱਛਗਿੱਛ ਚੱਲ ਰਹੀ ਹੈ ਹਜੇ ਉਹ ਕਿੱਥੋਂ ਦੀ ਹੈਗੀ, ਕਿਉਂਕਿ ਐਗਜ਼ੈਕਟਲੀ ਜਿਹੜੀ ਸਪੋਟਿੰਗ ਜਿਹੜੀ ਹੈਗੀ ਆ ਉਹ ਅਸੀਂ ਟੈਕਨੀਕਲੀ ਕੋਈ ਤੁਹਾਨੂੰ ਝੂਠ ਨਹੀਂ ਦੱਸਣਾ ਚਾਹੁੰਦੇ, ਟੈਕਨੀਕਲੀ ਵੀ ਉਹਨੂੰ ਵੈਰੀਫਾਈ ਕਰਾਂਗੇ ਵੀ ਕਿਹੜੇ ਕਿਹੜੇ ਏਰੀਏ ਦੇ ਕਿਤੇ ਕਿਤੇ ਹੈ।
ਜੀ। ਤੇ ਰਾਤ ਨੂੰ ਹੀ ਇਹ ਕੰਮ ਕਰਦੇ ਸੀਗੇ?
ਰਾਤ ਨੂੰ ਜਦੋਂ ਕਾਫੀ ਜ਼ਿਆਦਾ ਲੋਕ ਸੌਂ ਸੂੰ ਜਾਂਦੇ ਸੀ ਉਦੋਂ ਤੱਕ।
ਸਰ
ਸਰ, ਨਸ਼ੇ ਦੀ ਤੇ ਨਹੀਂ ਪੂਰਤੀ ਕਰਨ ਵਾਸਤੇ ਕਰਦੇ ਸੀਗੇ ਕਿ ਵੈਸੇ?
ਹਜੇ ਤੱਕ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈਗੀ ਆ, ਬਟ ਇਹ ਚੋਰ ਜ਼ਰੂਰ ਸੀਗੇ।
ਹੁਣ ਆਪਾਂ ਦੂਸਰੀ ਕਰ ਲਈਏ।
ਪਰ ਜਿਸ ਤਰੀਕੇ ਨਾਲ ਸਰ ਵੀਡੀਓ ਵਾਇਰਲ ਹੋਈ ਸੀ, ਇੱਕ ਇੱਕ ਤਰ੍ਹਾਂ ਦਾ ਬਹੁਤ ਸਵਾਲ ਖੜੇ ਹੋ ਰਹੇ ਸੀ ਇਦਾਂ ਦੇ।
ਜੀ, ਗੌਰਮੈਂਟ ਪ੍ਰਾਪਰਟੀ ਸੀ।
ਹੁਣ ਲੋਕਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਜਦੋਂ ਵੀ ਤੁਹਾਨੂੰ ਐਸੀ ਚੀਜ਼ ਦੀ ਕਿਸੇ ਦੀ ਪਤਾ ਲੱਗਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ, ਤਾਂ ਜੋ ਟਾਈਮਲੀ ਐਕਸ਼ਨ ਹੋ ਸਕੇ। ਸੋ ਤੁਹਾਡੀ ਰਿਕੁਐਸਟ ਇਹੀ ਹੈ, ਬਾਕੀ ਜਿੰਨਾ ਵੀ ਹੈਗੀ ਹੈ ਉਹ ਜੋ ਐਵੀਡੈਂਸ ਆਉਂਦਾ ਉਸ ਹਿਸਾਬ ਨਾਲ ਜ਼ਰੂਰ ਕਾਰਵਾਈ ਕੀਤੀ ਹੈ।
ਠੀਕ ਹੈ।